ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ, Bhaina Da Boutique ਤੇ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ। ਕਿਸ ਕਿਸ ਫੈਬਰਿਕ ਦੇ ਉੱਪਰ ਆਪਾਂ ਇਹ ਸੂਟ ਜਿਹੜੇ ਰੈਡੀ ਕੀਤੇ ਨੇ, ਤੁਹਾਨੂੰ ਪ੍ਰੋਪਰ ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਪਲੀਜ਼ ਵੀਡੀਓ ਨੂੰ ਧਿਆਨ ਨਾਲ ਦੇਖ ਲਿਆ ਕਰੋ, ਸਕਿਪ ਨਾ ਕਰਿਆ ਕਰੋ, ਠੀਕ ਹੈ ਜੀ। ਤੇ ਸਾਰੀਆਂ ਭੈਣਾਂ ਦਾ ਸਵਾਲ ਸੀ WhatsApp ਤੇ ਕਿ ਜਿਹੜਾ ਤੁਸੀਂ ਖੁਦ ਸੂਟ ਪਾਇਆ ਉਹਦੇ ਬਾਰੇ ਜ਼ਰੂਰ ਦੱਸੋ। ਸ਼ਾਇਦ ਮੈਂ WhatsApp ਤੇ ਕੁਝ ਭੈਣਾਂ ਨੂੰ ਮੈਸੇਜ ਕਰ ਵੀ ਦਿੱਤੇ ਸੀ, ਬਟ ਕਈ ਵਾਰ ਇਦਾਂ ਹੁੰਦਾ ਹੈ ਕਿ ਭੈਣਾਂ ਨੂੰ ਸਮਝਣ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਹੈ। ਇਸ ਕਰਕੇ ਆਪਾਂ ਤੁਹਾਨੂੰ ਪਹਿਲਾਂ ਆਪਣੇ ਸੂਟ ਬਾਰੇ ਜਿਹੜੀ ਜਾਣਕਾਰੀ ਦੇ ਦਿੰਦੇ ਹਾਂ। ਚਲੋ ਜੀ, ਜਿਹੜਾ ਮੈਂ ਸੂਟ ਖੁਦ ਵੇਅਰ ਕੀਤਾ, ਵੈਸੇ ਇਹਦੀ ਮੈਂ ਸਾਰੀ ਜਿਹੜੀ ਵੀਡੀਓ ਹੈ ਉਹ ਮੈਂ ਇੰਸਟਾਗ੍ਰਾਮ ਦੇ ਉੱਪਰ ਅਪਲੋਡ ਕੀਤੀ ਹੋਈ ਹੈ। ਤੇ ਮੈਂ ਜਿਹੜਾ ਫੈਬਰਿਕ ਆਪਾਂ ਰੱਖਿਆ ਹੋਇਆ ਜੀ, ਉਹ ਨੈਚੁਰਲ ਕਰੇਪ ਰੱਖੀ ਹੋਈ, ਜਿਹਨੂੰ ਆਪਾਂ ਸੈਮੀ ਕਰੇਪ ਵੀ ਕਹਿ ਦਿੰਦੇ ਹਾਂ। ਬਹੁਤ ਹੀ ਫਾਈਨ ਕੁਆਲਿਟੀ ਦੀ ਆਪਾਂ ਕਰੇਪ ਲਗਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਐਂਡ ਇਹਦੇ ਉੱਪਰ ਸਾਰਾ ਜਿਹੜਾ ਆਪਾਂ ਆਰੀ ਵਰਕ ਕੀਤਾ ਹੋਇਆ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਣੀਆਂ ਬਾਹਾਂ ਦੇ ਉੱਪਰ ਵਰਕ ਹੈ ਐਂਡ ਇਹਦੇ ਵਿੱਚ ਆਪਾਂ ਜਰੀ ਐਡ ਕੀਤੀ ਹੋਈ ਹੈ। ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੋਇਆ ਹੋਇਆ ਔਰ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬੜਾ ਹੀ ਪਿਆਰਾ ਜਿਹਾ ਡਿਟੇਲਿੰਗ ਨਾਲ ਕੰਮ ਜਿਹੜਾ ਕੀਤਾ ਹੋਇਆ। ਐਂਡ ਤੁਸੀਂ ਦੇਖ ਸਕਦੇ ਹੋ ਨੈਕ ਜਿਹੜਾ ਕਾਫੀ ਹੈਵੀ ਰਹੇਗਾ ਇਸ ਤਰੀਕੇ ਨਾਲ। ਐਂਡ ਇਹ ਵਾਲੀ ਜਿਹੜੀ ਵੇਲ ਹੈ, ਇਹੀ ਆਪਣੇ ਘੇਰੇ ਦੇ ਉੱਪਰ ਹੈ। ਮੈਂ ਤਾਂ ਨਹੀਂ ਤੁਹਾਨੂੰ ਦਿਖਾ ਰਹੀ ਖੜੀ ਹੋ ਕੇ ਕਿਉਂਕਿ ਕੰਮ ਜਿਹੜਾ ਕਾਫੀ ਜ਼ਿਆਦਾ ਤੁਹਾਡੇ ਨਾਲ ਸ਼ੇਅਰ ਕਰਨ ਵਾਲਾ, ਇਸ ਕਰਕੇ ਆਪਾਂ ਸੋਚਿਆ ਕਿ ਤੁਹਾਨੂੰ ਆਪਾਂ ਮੋਟਾ-ਮੋਟਾ ਇਹਦੇ ਬਾਰੇ ਜਾਣਕਾਰੀ ਜਿਹੜੀ ਦੇ ਦਿੰਦੇ ਆ। ਤੇ ਬਾਕੀ ਤੁਸੀਂ ਅਗਰ ਕਹੋਗੇ ਤਾਂ ਤੁਹਾਨੂੰ ਪ੍ਰੋਪਰ ਵੀਡੀਓ ਮੇਰੀ Bhaina Da Boutique ਤੇ ਇੰਸਟਾਗ੍ਰਾਮ ਤੇ ਮਿਲ ਜੇਗੀ, ਤੁਸੀਂ ਉੱਥੇ ਜਾ ਕੇ ਜ਼ਰੂਰ ਇੱਕ ਵਾਰੀ ਵੀਡੀਓ ਜਿਹੜੀ ਦੇਖ ਲਿਓ। ਐਂਡ ਤੁਹਾਨੂੰ ਮੈਂ ਜਿਵੇਂ ਦੱਸਿਆ ਕਿ ਇਹ ਵਾਲੀ ਵੇਲ ਹੀ ਆਪਣੇ ਘੇਰੇ ਦੇ ਉੱਪਰ ਹੈ, ਠੀਕ ਹੈ। ਬਾਹਾਂ ਦੇ ਉੱਪਰ ਹੈਵੀ ਕੰਮ ਹੈ ਐਂਡ ਦੁਪੱਟੇ ਦੇ ਉੱਪਰ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਫੋਰ ਸਾਈਡ ਕੱਟ ਵਰਕ ਰਹੇਗਾ ਇਸ ਤਰੀਕੇ ਨਾਲ। ਐਂਡ ਪੂਰੇ ਦੁਪੱਟੇ ਦੇ ਵਿੱਚ ਬੂਟੀ ਮਿਲੇਗੀ ਤੁਹਾਨੂੰ, ਠੀਕ ਹੈ ਜੀ। ਤੁਸੀਂ ਦੁਪੱਟਾ ਅਗਰ ਪਿਓਰ ਕਮਲ ਦਾ ਲਾਈਕ ਕਰਦੇ ਹੋ, ਤੁਸੀਂ ਪਿਓਰ ਕਮਲ ਦਾ ਕਰਵਾ ਸਕਦੇ ਹੋ। ਅਗਰ ਤੁਸੀਂ ਔਰਗੈਂਜ਼ਾ ਲਾਈਕ ਕਰਦੇ ਹੋ, ਤੁਸੀਂ ਔਰਗੈਂਜ਼ਾ ਦਾ ਵੀ ਕਰਵਾ ਸਕਦੇ ਹੋ। ਬਟ ਮੇਰੀ ਜਿਹੜੀ ਚੁਆਇਸ ਹੈ ਉਹ ਜ਼ਿਆਦਾ ਔਰਗੈਂਜ਼ਾ ਦੀ ਰਹਿੰਦੀ, ਇਸ ਕਰਕੇ ਮੈਂ ਦੁਪੱਟਾ ਹਮੇਸ਼ਾ ਹੀ ਔਰਗੈਂਜ਼ਾ ਦਾ ਹੀ ਲਾਈਕ ਕਰਦੀ ਹਾਂ। ਫੈਬਰਿਕ ਆਪਾਂ ਤੁਹਾਨੂੰ ਦੱਸ ਦਿੱਤਾ, ਜ਼ਰੂਰੀ ਨਹੀਂ ਕਿ ਤੁਸੀਂ ਇਸ ਨੂੰ ਸੈਮੀ ਕਰੇਪ ਤੇ ਹੀ ਕਰਵਾਉਣਾ, ਤੁਸੀਂ ਇਹਨੂੰ ਸਿਲਕ ਤੇ ਵੀ ਕਰਵਾ ਸਕਦੇ ਹੋ ਐਂਡ ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋ। ਐਂਡ ਤੁਸੀਂ ਇਸ ਨੂੰ ਸ਼ਿਮਰ ਤੇ, ਟਿਸ਼ੂ ਤੇ, ਠੀਕ ਹੈ, ਪਸ਼ਮੀਨੇ ਤੁਹਾਨੂੰ ਮੈਂ ਦੱਸ ਦਿੱਤਾ ਤੇ ਕਰੇਪ ਤੇ ਤੁਸੀਂ ਦੇਖ ਹੀ ਲਿਆ। ਕਲਰ ਕਿਸੇ ਤੇ ਵੀ ਤੁਸੀਂ ਕਰਵਾ ਸਕਦੇ ਹੋ। ਅਗਰ ਆਪਾਂ ਕਲਰ ਚੇਂਜ ਕਰਾਂਗੇ ਤਾਂ ਆਪਾਂ ਥ੍ਰੈਡ ਦਾ ਕਲਰ ਵੀ ਜਿਹੜਾ ਚੇਂਜ ਕਰ ਦਾਂਗੇ, ਠੀਕ ਹੈ ਜੀ। ਬਾਕੀ ਐਜ਼ it ਬਣਿਆ ਬਹੁਤ ਸੋਹਣਾ ਲੱਗਦਾ। ਕਾਫੀ ਭੈਣਾਂ ਦੇ ਆਰਡਰ ਜਿਹੜੇ ਨੇ ਚੱਲ ਰਹੇ ਨੇ। ਬੜੀ ਖੁਸ਼ੀ ਹੁੰਦੀ ਜਦੋਂ ਭੈਣਾਂ ਨੂੰ ਮੇਰਾ ਬਣਿਆ ਹੋਇਆ ਕੋਈ ਪੀਸ ਪਸੰਦ ਆਉਂਦਾ। ਜਿਵੇਂ ਆਪਣਾ ਇੱਕ ਬਾਂਧਨੀ ਵਾਲਾ ਡਿਜ਼ਾਈਨ ਸੀ, ਉਹ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ ਔਰ ਕਾਫੀ ਸਾਰੇ ਆਰਡਰ ਸਾਡੇ ਕੋਲ ਚੱਲੇ। ਬਟ ਹੁਣ ਕਿਤੇ ਨਾ ਕਿਤੇ ਜਾ ਕੇ ਸਾਨੂੰ ਉਹ ਫੈਬਰਿਕ ਨਹੀਂ ਮਿਲ ਰਿਹਾ, ਬਟ ਆਪਾਂ ਕੋਸ਼ਿਸ਼ ਕੀਤੀ ਹੈ ਕਿ ਦੁਬਾਰਾ ਸਾਨੂੰ ਉਹ ਫੈਬਰਿਕ ਜਿਹੜਾ ਮਿਲੇ ਔਰ ਆਪਾਂ ਤੁਹਾਡੇ ਨਾਲ ਜਲਦੀ ਹੀ ਜਿਹੜੇ ਨਵੇਂ ਡਿਜ਼ਾਈਨ ਉਹ ਜ਼ਰੂਰ ਸ਼ੇਅਰ ਕਰਾਂਗੇ, ਠੀਕ ਹੈ ਜੀ। ਲੋ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ ਦੇ ਨਾਲ। ਡਿਜ਼ਾਈਨ ਤਾਂ ਤੁਸੀਂ ਇਹ ਵਾਲਾ ਪਹਿਲਾਂ ਬਣਿਆ ਹੋਇਆ ਵੀ ਦੇਖਿਆ ਐਂਡ ਕਲਰ ਜਿਹੜਾ ਉਹ ਚੇਂਜ ਹੋਇਆ। ਇਸ ਵਾਰ ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕਰ ਦਈਏ ਕਿਉਂਕਿ ਕਲਰ ਚੇਂਜ ਹੋਇਆ, ਡਿਫਰੈਂਟ ਕਲਰ ਦੇ ਉੱਪਰ ਇਹ ਵਾਲਾ ਡਿਜ਼ਾਈਨ ਜਿਹੜਾ ਕਿਵੇਂ ਦਾ ਲੱਗ ਰਿਹਾ, ਠੀਕ ਹੈ ਜੀ। ਲੋ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ, ਬਹੁਤ ਸੋਹਣਾ ਕਲਰ ਹੈ ਜੀ, ਲਾਈਟ ਜਿਹਾ, ਐਂਡ ਆਪਾਂ ਇਹਦੇ ਵਿੱਚ ਫਰੋਜ਼ੀ ਕਲਰ ਦਾ ਜਿਹੜਾ ਕੰਟਰਾਸਟ ਦਿੱਤਾ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ। ਲੋ ਜੀ, ਬਾਜ਼ੂ ਚੈੱਕ ਕਰ ਲਓ ਐਂਡ ਨੈਕ ਚੈੱਕ ਕਰ ਲਓ, ਬਹੁਤ ਹੀ ਸੋਹਣਾ ਨੈਕ ਦੇ ਉੱਪਰ, ਬਾਜ਼ੂ ਦੇ ਉੱਪਰ ਵਰਕ ਹੋਇਆ। ਆਪਾਂ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾ ਦਿੰਨੇ ਆ। ਕੰਮ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਕੰਮ, ਨੀਟ ਐਂਡ ਕਲੀਨ ਤੁਹਾਨੂੰ ਵਰਕ ਮਿਲੇਗਾ, ਠੀਕ ਹੈ। ਐਂਡ ਹਮੇਸ਼ਾ ਹੀ ਸਾਡੇ ਸੂਟਾਂ ਦੇ ਵਿੱਚ ਤੁਹਾਨੂੰ ਕਲਰ ਕੰਬੀਨੇਸ਼ਨ ਮਿਲਣਗੇ। ਲਓ ਜੀ, ਇਸ ਤਰੀਕੇ ਨਾਲ ਆਪਣੇ ਘੇਰੇ ਦੇ ਉੱਪਰ ਕੰਮ ਰਹੇਗਾ ਘੇਰੇ ਦਾ ਕੰਮ ਜਿਹੜਾ ਜੀ ਤੁਸੀਂ ਦੇਖ ਸਕਦੇ ਹੋ, ਘੇਰੇ ਤੋਂ ਲੈ ਕੇ ਉੱਪਰ ਆਪਣੇ ਹਿੱਪ ਤੱਕ ਜਿਹੜਾ ਕੰਮ ਹੈ ਉਹ ਆਪਾਂ ਕੀਤਾ ਹੋਇਆ। ਕਾਫੀ ਸਾਰੇ ਕਲਰ ਦੇ ਉੱਪਰ ਆਪਾਂ ਇਹ ਰੈਡੀ ਕਰ ਚੁੱਕੇ ਹਾਂ, ਬਟ ਇਸ ਵਾਰ ਜਿਹੜਾ ਸੀ ਬਿਲਕੁਲ ਨਿਊ ਸ਼ੇਡ ਦੇ ਉੱਪਰ ਰੈਡੀ ਹੋਇਆ, ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਤੁਹਾਨੂੰ ਕੋਈ ਆਈਡੀਆ ਹੋ ਜਾਏ ਵੀ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਇਹ ਵਾਲਾ ਡਿਜ਼ਾਈਨ ਜਿਹੜਾ ਕਰਵਾ ਸਕਦੇ ਹੋ ਐਂਡ ਬਹੁਤ ਪਿਆਰਾ ਲੱਗਦਾ। ਲਓ ਜੀ, ਕਲਰ ਕੰਟਰਾਸਟ ਹੀ ਆਪਾਂ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ, ਜੋ ਕਿ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਹੈ। ਤੇ ਇਸ ਤਰ੍ਹਾਂ ਰਹੇਗਾ ਜੀ ਨਾਲ ਦੁਪੱਟਾ। ਦੁਪੱਟਾ ਪਿਓਰ ਕਮਲ ਦਾ ਰਹੇਗਾ ਐਂਡ ਜਿਹੜਾ ਸੂਟ ਦਾ ਫੈਬਰਿਕ ਰਹੇਗਾ ਉਹ ਪਿਓਰ ਕਰੇਪ ਰਹੇਗੀ, ਠੀਕ ਹੈ ਜੀ। ਅਗਰ ਤੁਸੀਂ ਸੈਮੀ ਚ ਬਣਾਓਗੇ ਤਾਂ 3000 ਰੁਪਏ ਪ੍ਰਾਈਸ ਘਟ ਜਾਏਗੀ। ਅਗਰ ਤੁਸੀਂ ਸੇਮ ਹੀ ਬਣਾਉਣਾ ਚਾਹੁੰਦੇ ਤਾਂ ਆਪਾਂ ਤੁਹਾਨੂੰ ਪ੍ਰਾਈਸ ਜਿਹੜੀ ਉਹ ਸੇਮ ਦੀ ਹੀ ਦਵਾਂਗੇ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਜ਼ਿਆਦਾ ਨਾ ਹੀ ਡਾਰਕ ਹੈ ਔਰ ਨਾ ਹੀ ਜ਼ਿਆਦਾ ਲਾਈਟ ਹੈ। ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਇਸ ਤਰੀਕੇ ਨਾਲ। ਲਓ ਜੀ। ਅਗਰ ਤੁਸੀਂ ਸੇਮ ਰੈਡੀ ਕਰਾਉਣਾ ਚਾਹੁੰਦੇ, ਤੁਸੀਂ ਸੇਮ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਕਲਰ ਡਿਜ਼ਾਈਨ ਚੇਂਜ ਕਰਨਾ ਚਾਹੁੰਦੇ, ਤੁਸੀਂ ਚੇਂਜ ਵੀ ਕਰ ਸਕਦੇ ਹੋ। ਕਾਫੀ ਸੂਟ ਤਾਂ ਸਾਡੇ ਇਦਾਂ ਹੀ ਬਣ ਕੇ ਚਲੇ ਜਾਂਦੇ ਨੇ, ਕਈ ਵਾਰ ਸਾਨੂੰ ਯਾਦ ਨਹੀਂ ਰਹਿੰਦਾ ਹੈਗਾ ਕਿ ਵੀਡੀਓ ਸ਼ੂਟ ਕਰਨੀ ਹੈ, ਤੇ ਜਦੋਂ ਯਾਦ ਆਉਂਦਾ ਤਾਂ ਉਹਨਾਂ ਨੂੰ ਕੋਰੀਅਰ ਸਾਡਾ ਚਲਾ ਗਿਆ ਹੁੰਦਾ ਹੈ। ਲੋ ਜੀ, ਅਗਲਾ ਸੂਟ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਸੂਟ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਫੈਬਰਿਕ ਜਿਹੜਾ ਰਹੇਗਾ ਸ਼ਿਮਰ ਰਹੇਗੀ। ਤੁਸੀਂ ਇਸ ਨੂੰ ਸ਼ਿਮਰ ਤੇ ਵੀ ਕਰਵਾ ਸਕਦੇ ਹੋ ਐਂਡ ਐਨੀ ਕੇ ਫੈਬਰਿਕ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ, ਕਰੇਪ ਤੇ ਕਰਵਾ ਸਕਦੇ ਹੋ, ਸਿਲਕ ਤੇ ਕਰਵਾ ਸਕਦੇ ਹੋ, ਠੀਕ ਹੈ ਜੀ। ਅਗਰ ਤੁਸੀਂ ਸ਼ਿਮਰ ਲਾਈਕ ਕਰ ਰਹੇ ਹੋ, ਸ਼ਿਮਰ ਦੇ ਉੱਪਰ ਵੀ ਬਹੁਤ ਸੋਹਣਾ ਬਣਿਆ ਹੋਇਆ, ਠੀਕ ਹੈ ਜੀ। ਤੁਸੀਂ ਦੇਖੋ, ਬਾਹਾਂ ਦੇ ਉੱਪਰ ਬਹੁਤ ਹੈਵੀ ਕੰਮ ਹੈ, ਬਹੁਤ ਹੀ ਪਿਆਰਾ ਜਿਹਾ। ਇਸ ਤਰੀਕੇ ਨਾਲ ਦੇਖੋ, ਬਾਜ਼ੂ ਪੂਰੀ ਫੁੱਲ ਹੈਵੀ ਰਹੇਗੀ। ਐਂਡ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਪੂਰੀ ਸ਼ਰਟ ਦੇ ਵਿੱਚ ਕਾਫੀ ਜਿਹੜੇ ਫਲਾਵਰ ਬਣੇ ਹੋਏ ਨੇ ਐਂਡ ਸੈਂਟਰ ਪੈਨਲ ਬਣਿਆ ਹੋਇਆ। ਬਹੁਤ ਸੋਹਣਾ ਹੈਵੀ ਪਾਰਟੀ ਵੇਅਰ ਸੂਟ ਜਿਹੜਾ ਬਣਿਆ ਹੋਇਆ ਔਰ ਆਪਾਂ ਇਸ ਨੂੰ ਏ ਲਾਈਨ ਦੇ ਵਿੱਚ ਜਿਹੜਾ ਆਪਾਂ ਸਟਿਚ ਕੀਤਾ ਹੋਇਆ ਇਸ ਤਰੀਕੇ ਨਾਲ। ਲੋ ਜੀ, ਚੈੱਕ ਕਰੀ ਜਾਓ, ਬਹੁਤ ਹੀ ਜ਼ਿਆਦਾ ਸੋਹਣਾ ਇਸ ਤਰੀਕੇ ਨਾਲ। ਦੇਖੋ, ਕੰਮ ਜਿਹੜਾ ਪ੍ਰੋਪਰ ਤੁਸੀਂ ਚੈੱਕ ਕਰ ਲਓ, ਘੇਰੇ ਦੇ ਉੱਪਰ ਕਾਫੀ ਕੰਮ ਰਹੇਗਾ। ਜਿਵੇਂ ਬਾਹਾਂ ਦੇ ਉੱਪਰ ਹੈਵੀ ਕੰਮ ਹੈ, ਉਸੇ ਤਰੀਕੇ ਨਾਲ ਹੀ ਸਾਡੇ ਘੇਰੇ ਦੇ ਉੱਪਰ ਕੰਮ ਹੈ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕੰਮ ਐਂਡ ਬਹੁਤ ਸੋਹਣੇ ਫਲਾਵਰ ਬਣੇ ਹੋਏ ਨੇ ਔਰ ਉਹਨਾਂ ਫਲਾਵਰ ਦੇ ਨਾਲ ਹੀ ਉੱਪਰ ਜਿਹੜਾ ਸੈਂਟਰ ਪੈਨਲ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਔਰ ਏ ਲਾਈਨ ਦੇ ਵਿੱਚ ਆਪਾਂ ਨੇ ਇਸ ਸੂਟ ਦੇ ਉੱਪਰ ਕੰਮ ਕੀਤਾ। ਤੁਸੀਂ ਇਸ ਨੂੰ ਸਿੰਪਲ ਸੂਟ ਵੀ ਬਣਾ ਸਕਦੇ ਹੋ, ਤੁਹਾਡੀ ਚੋਇਸ ਰਹੇਗੀ। ਲਓ ਜੀ, ਔਰ ਇਸ ਦੇ ਬੈਕ ਤੇ ਵੀ ਇਸੇ ਤਰੀਕੇ ਨਾਲ ਹੀ ਕੰਮ ਰਹੇਗਾ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਬੈਕ ਦੇ ਉੱਪਰ ਕੰਮ ਹੈ, ਠੀਕ ਹੈ। ਬੈਕ ਦੇ ਉੱਪਰ ਵੀ ਸੈਂਟਰ ਪੈਨਲ ਰਹੇਗਾ ਐਂਡ ਫਲਾਵਰ ਰਹਿਣਗੇ। ਫਰੰਟ ਨਾਲੋਂ ਥੋੜਾ ਜਿਹਾ ਫਰਕ ਰਹੇਗਾ ਜੀ ਬੈਕ ਦਾ, ਕਿਉਂਕਿ ਬੈਕ ਥੋੜੀ ਜਿਹੀ ਆਪਾਂ ਲਾਈਟ ਕੀਤੀ ਹੋਈ ਹੈ, ਫਰੰਟ ਤੇ ਕਾਫੀ ਹੈਵੀ ਵਰਕ ਹੈ। ਥੋੜਾ ਬਹੁਤਾ ਵੀਡੀਓ 'ਚ ਕਲਰ ਜਿਹੜਾ ਚੇਂਜ ਹੋ ਰਿਹਾ ਲਾਈਟ ਦੇ ਪ੍ਰੋਬਲਮ ਹੋਣ ਕਰਕੇ। ਲਓ ਜੀ, ਜਿਵੇਂ ਆਪਾਂ ਤੁਹਾਨੂੰ ਦੱਸਿਆ ਕਿ ਫੈਬਰਿਕ ਤੁਸੀਂ ਕੋਈ ਵੀ ਲਗਾ ਸਕਦੇ ਹੋ, ਜ਼ਰੂਰੀ ਨਹੀਂ ਕਿ ਆਪਾਂ ਤੁਹਾਨੂੰ ਸ਼ਿਮਰ ਦੇ ਉੱਪਰ ਦਿਖਾਇਆ ਤੁਸੀਂ ਸ਼ਿਮਰ ਤੇ ਹੀ ਕਰਵਾਉਣਾ, ਤੁਸੀਂ ਸਿਲਕ ਤੇ ਕਰਵਾ ਸਕਦੇ ਹੋ, ਠੀਕ ਹੈ ਜੀ। ਐਂਡ ਤੁਸੀਂ ਕਰੇਪ ਤੇ ਕਰਵਾ ਸਕਦੇ ਹੋ ਐਂਡ ਤੁਸੀਂ ਸਾਟਨ ਸਿਲਕ ਤੇ ਕਰਵਾ ਸਕਦੇ ਹੋ, ਔਰਗੈਂਜ਼ਾ ਤੇ ਕਰਵਾ ਸਕਦੇ ਹੋ। ਕਾਫੀ ਸਾਰੇ ਫੈਬਰਿਕ ਨੇ, ਜਿਹੜਾ ਤੁਸੀਂ ਫੈਬਰਿਕ ਕਹੋਗੇ ਉਸੇ ਫੈਬਰਿਕ ਦੇ ਉੱਪਰ ਇਹ ਵਾਲਾ ਵਰਕ ਜਿਹੜਾ ਹੋ ਜਾਏਗਾ, ਸਿਰਫ ਕਾਟਨ ਨੂੰ ਛੱਡ ਕੇ, ਠੀਕ ਹੈ ਭੈਣੋ। ਲਓ ਜੀ, ਇਸ ਤਰ੍ਹਾਂ ਰਹੇਗੀ ਬਾਟਮ ਐਂਡ ਇਸ ਤਰ੍ਹਾਂ ਰਹੇਗਾ ਜੀ ਦੁਪੱਟਾ, ਇਸ ਤਰੀਕੇ ਨਾਲ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ ਜੀ। ਲਓ ਜੀ, ਅਗਰ ਤੁਹਾਨੂੰ ਸੇਮ ਡਿਜ਼ਾਈਨ ਪਸੰਦ ਹੈ, ਤੁਸੀਂ ਸੇਮ ਵੀ ਕਰਵਾ ਸਕਦੇ ਹੋ। ਅਗਰ ਡਿਜ਼ਾਈਨ ਚੇਂਜ ਕਰਨਾ ਚਾਹੁੰਦੇ, ਤੁਸੀਂ ਚੇਂਜ ਵੀ ਕਰ ਸਕਦੇ ਹੋ। ਤੁਹਾਡੀ ਚੁਆਇਸ ਦੇ ਅਕੋਰਡਿੰਗ ਆਪਾਂ ਕੰਮ ਕਰਨਾ ਜੀ। ਕੁਝ ਭੈਣਾਂ ਸਾਨੂੰ ਮੈਸੇਜ ਆਉਂਦੇ ਨੇ ਕਿ ਅਮਨ, ਅਸੀਂ ਤੁਹਾਨੂੰ ਹੋਰ ਕੋਈ ਡਿਜ਼ਾਈਨ ਭੇਜੀਏ, ਤੁਸੀਂ ਬਣਾ ਦੋਗੇ? ਬਿਲਕੁਲ ਜੀ, ਅਗਰ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਹੈ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਸਕਰੀਨਸ਼ਾਟ ਭੇਜ ਸਕਦੇ ਹੋ ਐਂਡ ਆਪਣੇ ਲਈ ਸੋਹਣਾ ਜਿਹਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਲਓ ਜੀ, ਪ੍ਰੋਪਰ ਚੈੱਕ ਕਰ ਲਓ, ਬਹੁਤ ਹੀ ਪਿਆਰਾ ਜਿਹਾ ਪੀਸ ਬਣਿਆ ਹੋਇਆ। ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਸ਼ਿਮਰ ਫੈਬਰਿਕ ਦੇ ਉੱਪਰ ਰਹੇਗਾ। ਲਓ ਜੀ, ਅਗਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਐਂਡ ਕਾਫੀ ਹੈਵੀ ਸੂਟ ਰਹੇਗਾ ਜੀ ਇਹ ਵਾਲਾ। ਇਸ ਤਰੀਕੇ ਦੇ ਨਾਲ ਨੈਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਨੈਕ ਬਣਿਆ ਹੋਇਆ। ਇਸ ਤਰੀਕੇ ਨਾਲ ਨੈਕ ਰਹੇਗਾ, ਬਹੁਤ ਪਿਆਰਾ ਜਿਹਾ ਨੈਕ ਦੇ ਉੱਪਰ ਕੰਮ ਰਹੇਗਾ, ਬਰੋਡ ਨੈਕ ਰਹੇਗਾ, ਤੁਸੀਂ ਦੇਖ ਰਹੇ ਹੋ। ਐਂਡ ਇਸ ਤਰੀਕੇ ਨਾਲ ਘੇਰੇ ਦੇ ਉੱਪਰ ਕੰਮ ਰਹੇਗਾ, ਘੇਰੇ ਦੇ ਕੰਮ ਰਹੇਗਾ, ਚਾਕਾਂ ਦਾ ਕੰਮ ਹੋਇਆ ਹੋਇਆ ਹਿੱਪ ਤੱਕ, ਯਾਨੀ ਕਿ ਆਪਾਂ ਕਹਿ ਸਕਦੇ ਹਾਂ। ਔਰ ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਹੈਵੀ ਬੂਟੀ ਜਿਹੜੀ ਉਹ ਮਿਲੇਗੀ। ਔਰ ਇਸੇ ਤਰੀਕੇ ਨਾਲ ਹੀ ਆਪਣੀਆਂ ਬਾਹਾਂ ਦੇ ਉੱਪਰ ਕੰਮ ਹੋਇਆ। ਦੇਖੋ, ਬਹੁਤ ਹੀ ਪਿਆਰਾ ਜਿਹਾ। ਐਂਡ ਇਸ ਦਾ ਫੈਬਰਿਕ ਜਿਹੜਾ ਰਹੇਗਾ, ਉਹ ਪਿਓਰ ਸਿਲਕ ਰਹੇਗੀ, ਠੀਕ ਹੈ ਜੀ। ਤੁਸੀਂ ਇਸ ਨੂੰ ਕਰੇਪ ਤੇ ਵੀ ਕਰਵਾ ਸਕਦੇ ਹੋ, ਸਿਲਕ ਤੇ ਵੀ ਕਰਵਾ ਸਕਦੇ ਹੋ, ਉਹ ਤੁਹਾਡੀ ਚੁਆਇਸ ਰਹੇਗੀ। ਬਹੁਤ ਜ਼ਿਆਦਾ ਹੈਵੀ ਸੂਟ ਬਣਿਆ ਹੋਇਆ ਐਂਡ ਬਹੁਤ ਹੀ ਪਿਆਰਾ ਲੱਗ ਰਿਹਾ, ਕਲਰ ਸ਼ੇਡ ਬਹੁਤ ਜ਼ਿਆਦਾ ਸੋਹਣੀ ਹੈ। ਲਓ ਜੀ, ਇਸ ਤਰੀਕੇ ਨਾਲ ਰਹੇਗਾ ਬੈਕ ਦੇ ਉੱਪਰ ਕੰਮ। ਬੈਕ ਦੇ ਉੱਪਰ ਵੀ ਇਸੇ ਤਰ੍ਹਾਂ ਹੀ ਕੰਮ ਰਹੇਗਾ, ਜਿਵੇਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ। ਐਂਡ ਲਟਕਣ ਦੇ ਕੇ ਆਪਾਂ ਇਹ ਸੂਟ ਜਿਹੜਾ ਰੈਡੀ ਕੀਤਾ, ਬੈਕ ਦੇ ਉੱਪਰ ਸੇਮ ਹੀ ਜੋ ਫਰੰਟ ਤੇ ਹੋਇਆ, ਸੇਮ ਹੀ ਬੈਕ ਦੇ ਉੱਪਰ ਕੰਮ ਹੋਇਆ। ਬਹੁਤ ਸੋਹਣਾ ਲੱਗ ਰਿਹਾ ਜੀ। ਤੁਸੀਂ ਐਨੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਅਗਰ ਤੁਹਾਨੂੰ ਸੇਮ ਪਸੰਦ ਹੈ, ਤੁਸੀਂ ਸੇਮ ਵੀ ਰੈਡੀ ਕਰਵਾ ਸਕਦੇ ਹੋ। ਕੰਮ ਤੁਸੀਂ ਬਿਲਕੁਲ ਨੇੜੇ ਤੋਂ ਚੈੱਕ ਕਰੋ, ਤੁਹਾਨੂੰ ਬੜੇ ਹੀ ਆਰਾਮ ਨਾਲ ਆਪਾਂ ਤੁਹਾਨੂੰ ਕੰਮ ਦਿਖਾਵਾਂਗੇ। ਲਓ ਜੀ, ਚੈੱਕ ਕਰੋ, ਬਹੁਤ ਪਿਆਰਾ। ਲਓ ਜੀ, ਇਸ ਤਰ੍ਹਾਂ ਫੁੱਲ ਫਲੇਅਰ ਵਾਲਾ ਨਾਲ ਗਰਾਰਾ ਰਹੇਗਾ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਗਰਾਰਾ ਬਣਿਆ ਹੋਇਆ ਐਂਡ ਫੁੱਲ ਫਲੇਅਰ ਰਹੇਗਾ ਜੀ ਗਰਾਰੇ ਦਾ। ਇਸ ਤਰੀਕੇ ਨਾਲ ਚੈੱਕ ਕਰੋ, ਬਹੁਤ ਪਿਆਰਾ। ਐਂਡ ਜੋ ਸਾਡਾ ਕੰਮ ਘੇਰੇ ਦੇ ਉੱਪਰ, ਹਿੱਪ ਦੇ ਉੱਪਰ ਹੋਇਆ, ਸੇਮ ਹੀ ਕੰਮ ਆਪਾਂ ਗਰਾਰੇ ਦੇ ਉੱਪਰ ਕੀਤਾ ਜੀ। ਇਹਨੂੰ ਕਹਿੰਦੇ ਨੇ ਗਰਾਰਾ। ਅਗਰ ਤੁਸੀਂ ਸ਼ਰਾਰਾ ਬਣਾਉਣਾ ਚਾਹੁੰਦੇ, ਸ਼ਰਾਰਾ ਬਣਾ ਸਕਦੇ ਹੋ। ਫੁੱਲ ਹੈਵੀ ਪੀਸ ਬਣਿਆ ਹੋਇਆ ਜੀ ਇਹ ਪ੍ਰੋਪਰ, ਤੁਸੀਂ ਦੇਖ ਰਹੇ ਹੋ। ਆਪਾਂ ਸਟਿਚਿੰਗ ਜਿਹੜੀ ਕੀਤੀ ਹੋਈ, ਲਾਈਨਿੰਗ ਦੇ ਵਿੱਚ ਵੀ ਆਪਾਂ ਪੇਸਟਿੰਗ ਪੱਟੀ ਐਡ ਕੀਤੀ ਹੋਈ ਹੈ ਐਂਡ ਆਪਾਂ ਇਸ ਤਰ੍ਹਾਂ ਗਰਾਰੇ ਨੂੰ ਵੀ ਆਪਣੇ ਨੂੰ ਫੁੱਲ ਕਵਰ ਕੀਤਾ ਹੋਇਆ ਫਿਨਿਸ਼ਿੰਗ ਪੱਟੀ ਦੇ ਕੇ।
ਲਓ ਜੀ, ਇਸ ਤਰੀਕੇ ਨਾਲ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਤਾਂ ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਇਸ ਵਿੱਚ ਆਪਾਂ ਕੋਈ ਵੀ ਥ੍ਰੈਡ ਜਿਹੜਾ ਐਡ ਨਹੀਂ ਕੀਤਾ ਹੋਇਆ। ਆਪਾਂ ਸਿੰਗਲ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਹੈਂਡ ਵਰਕ ਦੇ ਵਿੱਚ ਕੰਮ ਕੀਤਾ, ਕੋਈ ਵੀ ਥ੍ਰੈਡ ਇੱਥੇ ਕਲਰਫੁਲ ਜਿਹੜਾ ਐਡ ਨਹੀਂ ਕੀਤਾ ਹੋਇਆ। ਲਓ ਜੀ, ਇਸ ਤਰ੍ਹਾਂ ਰਹੇਗਾ ਜੀ ਆਪਣਾ ਹੈਵੀ ਦੁਪੱਟਾ। ਇਸ ਤਰੀਕੇ ਨਾਲ ਦੁਪੱਟੇ ਦੇ ਉੱਪਰ ਤੁਹਾਨੂੰ ਫੋਰ ਸਾਈਡ ਜਿਹੜਾ ਵਰਕ ਮਿਲੇਗਾ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਡਿਟੇਲਿੰਗ ਨਾਲ ਦੁਪੱਟੇ ਦੇ ਉੱਪਰ ਵੀ ਕੰਮ ਕੀਤਾ ਹੋਇਆ ਔਰ ਇਸ ਤਰ੍ਹਾਂ ਆਪਾਂ ਫਿਨਿਸ਼ਿੰਗ ਪੱਟੀ ਦੇ ਕੇ ਨਾਲ ਚੰਪਾ ਲੇਸ ਜਿਹੜੀ ਦਿੱਤੀ ਹੋਈ ਹੈ, ਜੋ ਕਿ ਸਾਡਾ ਦੁਪੱਟਾ ਬਹੁਤ ਹੀ ਪਿਆਰਾ ਜਿਹਾ ਬਣੇ। ਲਓ ਜੀ, ਪੂਰੇ ਦੁਪੱਟੇ ਤੇ ਤੁਹਾਨੂੰ ਸਿੱਪੀ ਦਾ ਕੰਮ ਮਿਲੇਗਾ। ਬਹੁਤ ਪਿਆਰਾ ਲੱਗ ਰਿਹਾ ਜੀ ਦੁਪੱਟਾ, ਤੁਸੀਂ ਦੇਖ ਸਕਦੇ ਹੋ। ਅਗਰ ਤੁਹਾਨੂੰ ਸੇਮ ਪਸੰਦ ਹੈ, ਤੁਸੀਂ ਸੇਮ ਰੈਡੀ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ। ਹੋਪ ਕਿ ਜਿੰਨਾ ਵਾਸਤੇ ਆਪਾਂ ਰੈਡੀ ਕੀਤਾ ਉਹਨਾਂ ਨੂੰ ਵੀ ਪਸੰਦ ਆਏਗਾ। ਕਲਰ ਚੁਆਇਸ ਐਂਡ ਵਰਕ the choice ਉਹਨਾਂ ਦੀ ਸੀ। ਬਹੁਤ ਪਿਆਰਾ ਜਿਹਾ ਕਲਰ ਐਂਡ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ, ਚੈੱਕ ਕਰੋ। ਅਗਰ ਤੁਹਾਨੂੰ ਵਰਕ ਪਸੰਦ ਹੈ, ਕਲਰ ਤੁਹਾਡੇ ਕੋਲ ਪਹਿਲਾਂ ਵੀ ਹੁੰਦਾ। ਕਈ ਵਾਰ ਇਦਾਂ ਹੁੰਦਾ ਕਿ ਭੈਣਾਂ ਕੋਲ ਆਲਰੇਡੀ ਕਲਰ ਜਿਹੜਾ ਹੁੰਦਾ, ਬਟ ਭੈਣਾਂ ਕਹਿੰਦੀ ਕਿ ਅਮਨ, ਹੁਣ ਸਾਨੂੰ ਸਮਝ ਨਹੀਂ ਆ ਰਹੀ ਵੀ ਅਸੀਂ ਕਿਹੜਾ ਕਲਰ ਬਣਾਈਏ। ਆਪਾਂ ਤੁਹਾਨੂੰ ਕਲਰ ਚਾਰਟ ਜਿਹੜਾ ਉਹ ਸ਼ੇਅਰ ਕਰ ਦਾਂਗੇ, ਤੁਸੀਂ ਉਸ ਵਿੱਚੋਂ ਕਲਰ ਡਿਸਾਈਡ ਕਰਕੇ ਸਾਨੂੰ ਤੁਸੀਂ ਜਿਹੜਾ ਦੱਸ ਕੇ ਆਪਣੇ ਲਈ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਲਓ ਜੀ, ਇਹ ਰਹੇਗਾ ਗਰਾਰਾ ਸੂਟ। ਇਸ ਦੇ ਨਾਲ ਹੋਰ ਕੀ ਕੀ ਜਾ ਰਿਹਾ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅਗਰ ਤੁਹਾਨੂੰ ਕੁਝ ਉਦਾਂ ਦੀਆਂ ਚੀਜ਼ਾਂ ਪਸੰਦ ਨੇ, ਤੁਸੀਂ ਸਾਡੇ ਤੋਂ ਉਸ ਤਰੀਕੇ ਨਾਲ ਵੀ ਰੈਡੀ ਕਰਵਾ ਸਕਦੇ ਹੋ ਐਂਡ ਸਾਡੇ ਤੋਂ ਤੁਸੀਂ ਰੈਡੀਮੇਡ ਵੀ ਬਾਏ ਕਰ ਸਕਦੇ ਹੋ। ਲਓ ਜੀ, ਇਹਨਾਂ ਸੂਟਾਂ ਦੇ ਨਾਲ ਹੀ ਇਸ ਤਰ੍ਹਾਂ ਦੀਆਂ ਆਪਣੀਆਂ ਡਰੈਸ ਜਿਹੜੀਆਂ ਬਣ ਕੇ ਜਾ ਰਹੀਆਂ ਨੇ, ਸੌਰੀ, ਬਣਾਈਆਂ ਨਹੀਂ ਹੈਗੀਆਂ ਆਪਾਂ ਨੇ ਇਹ, ਇਹ ਆਪਾਂ ਭੈਣ ਵਾਸਤੇ ਰੈਡੀਮੇਡ ਹੀ ਬਾਏ ਕੀਤੀਆਂ ਨੇ, ਕਿਉਂਕਿ ਸਾਡੇ ਕੋਲ ਵੀ ਇੰਨਾ ਟਾਈਮ ਨਹੀਂ ਸੀ ਡਰੈਸ ਬਣਾਉਣ ਦਾ ਐਂਡ ਭੈਣ ਹੋਰਾਂ ਕੋਲ ਵੀ ਇੰਨਾ ਟਾਈਮ ਨਹੀਂ ਸੀ ਕਿ ਉਹ ਡਰੈਸ ਜਿਹੜੀ ਹੈ ਸਾਡੇ ਤੋਂ ਰੈਡੀ ਕਰਵਾ ਲੈਂਦੇ। ਵੈਸੇ ਜ਼ਿਆਦਾ ਅਸੀਂ ਆਪਦੀ ਡਰੈਸ ਹੀ ਰੈਡੀ ਕਰਦੇ ਹਾਂ, ਬਟ ਇਸ ਵਾਰ ਟਾਈਮ ਘੱਟ ਹੋਣ ਕਰਕੇ ਆਪਾਂ ਭੈਣ ਕਹਿ ਰਹੀ ਕਿ ਅਮਨ, ਤੁਸੀਂ ਸਾਨੂੰ ਰੈਡੀਮੇਡ ਹੀ ਭੇਜ ਦਿਓ। ਤਾਂ ਇਸ ਤਰੀਕੇ ਨਾਲ ਆਪਾਂ ਭੈਣ ਹੋਰਾਂ ਨੂੰ ਜਿਹੜੀਆਂ ਡਰੈਸਿਸ ਭੇਜ ਰਹੇ ਹਾਂ ਛੋਟੇ ਬਲਾਊਜ਼ ਵਾਲੀਆਂ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਬਲਾਊਜ਼, ਇਸ ਤਰੀਕੇ ਨਾਲ ਬੈਕ ਰਹੇਗੀ, ਠੀਕ ਹੈ ਜੀ। ਅਗਰ ਤੁਹਾਨੂੰ ਸਲੀਵਸ ਨਹੀਂ ਚਾਹੀਏ, ਤੁਸੀਂ ਇਸ ਨੂੰ ਸਕਿਪ ਕਰ ਸਕਦੇ ਹੋ, ਠੀਕ ਹੈ ਜੀ। ਅਗਰ ਤੁਸੀਂ ਲਾਈਕ ਕਰਦੇ, ਤੁਸੀਂ ਇਸ ਤਰੀਕੇ ਨਾਲ ਬਾਜ਼ੂ ਜਿਹੜੀਆਂ ਲਗਵਾ ਸਕਦੇ ਹੋ। ਬਹੁਤ ਹੀ ਪਿਆਰੀ ਜਿਹੀ ਇਸ ਤਰੀਕੇ ਨਾਲ ਸਕਰਟ ਬਣੀ ਹੋਈ ਹੈ। ਲਓ ਜੀ, ਫੁੱਲ ਹੈਵੀ ਫਲੇਅਰ ਹੈ ਜੀ ਇਹਦਾ, ਕੇਨ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਹੈ। ਬਹੁਤ ਹੀ ਪਿਆਰੀ ਜੀ। ਇਸ ਤਰੀਕੇ ਨਾਲ ਬਲਾਊਜ਼ ਰਹੇਗਾ ਨਾਲ ਐਂਡ ਇਸ ਤਰੀਕੇ ਨਾਲ ਦੁਪੱਟਾ ਰਹੇਗਾ, ਫੁੱਲ ਹੈਵੀ ਦੁਪੱਟਾ ਰਹੇਗਾ ਜੀ। ਐਂਡ ਕਿਸੇ ਵੀ ਪਾਰਟੀ ਫੰਕਸ਼ਨ ਤੇ ਤੁਸੀਂ ਇਹ ਵਾਲੀ ਡਰੈਸ ਜਿਹੜੀ ਪਾ ਸਕਦੇ ਹੋ। ਲਓ ਜੀ, ਦੇਖੋ, ਮੈਂ ਇਹ ਨਹੀਂ ਕਹੂੰਗੀ ਕਿ ਸੇਮ ਮਿਲ ਜਾਣਗੀਆਂ। ਅਗਰ ਤੁਸੀਂ ਇਸ ਤਰੀਕੇ ਦਾ ਡਰੈਸ ਲੈਣਾ ਚਾਹੁੰਦੇ ਹੋ, ਅਗਰ ਤੁਸੀਂ ਆਪਦੀਆਂ ਬਣਾਉਣੀਆਂ ਚਾਹੋਗੇ ਤਾਂ ਉਹ ਕਾਫੀ ਜ਼ਿਆਦਾ ਉਹਦੀ ਪ੍ਰਾਈਸ ਹੋ ਜਾਏਗੀ, ਠੀਕ ਹੈ ਜੀ। ਇਸ ਦੀ ਪ੍ਰਾਈਸ ਜਿਹੜੀ ਹੈ ਕੁਝ ਹੋਰ ਰਹੇਗੀ, ਕਿਉਂਕਿ ਇਹ ਰੈਡੀਮੇਡ ਫੈਬਰਿਕ ਤੇ ਬਣੀ ਹੋਈ ਹੈ ਔਰ ਰੈਡੀਮੇਡ ਹੀ ਹੈ, ਆਪਾਂ ਕੋਈ ਸਟਿਚਿੰਗ ਨਹੀਂ ਕੀਤੀ। ਐਂਡ ਆਪਣੇ ਕੋਲ ਸੇਮ ਡਰੈਸ ਜਿਹੜੀ ਸਟਿਚਿੰਗ ਵੀ ਹੁੰਦੀਆਂ ਨੇ, ਕਾਫੀ ਡਰੈਸਸ ਆਪਾਂ ਸਟਿਚ ਕਰਕੇ ਭੇਜੀਆਂ ਨੇ, ਸਾਰੇ ਭੈਣ ਭਰਾਵਾਂ ਨੂੰ ਪਤਾ ਹੈ ਪਹਿਲਾਂ ਤੇ। ਬਟ ਇਹ ਸਾਡੇ ਕੋਲ ਟਾਈਮ ਘੱਟ ਸੀ ਐਂਡ ਭੈਣ ਕੋਲ ਵੀ ਟਾਈਮ ਨਹੀਂ ਸੀ ਹੈਗਾ, ਇਸ ਕਰਕੇ ਭੈਣ ਕਹਿੰਦੇ ਕਿ ਸਾਨੂੰ ਅਮਨ ਰੈਡੀਮੇਡ ਹੀ ਤੁਸੀਂ ਭੇਜ ਦਿਓ, ਤੇ ਆਪਾਂ ਉਹਨਾਂ ਨੂੰ ਵੀਡੀਓ ਕਾਲ ਤੇ ਲੈ ਕੇ ਪਸੰਦ ਕਰਵਾ ਕੇ ਭੈਣ ਨੂੰ ਡਰੈਸ ਜਿਹੜੀਆਂ ਨੇ ਭੇਜ ਰਹੇ ਹਾਂ।
ਚੈੱਕ ਕਰੋ, ਬਹੁਤ ਸੋਹਣਾ ਬਲਾਊਜ਼ ਹੈ ਜੀ ਇਹ ਵਾਲਾ, ਠੀਕ ਹੈ ਜੀ। ਬਲਾਊਜ਼ ਰੈਡੀਮੇਡ ਦੇ ਵਿੱਚ ਜੋ ਵੀ ਹੋਏਗਾ, ਠੀਕ ਹੈ, ਉਸ ਤੋਂ ਬਾਅਦ ਆਪਾਂ ਇਹਦੀ ਸਟਿਚਿੰਗ ਵਗੈਰਾ ਕਰ ਸਕਦੇ ਹਾਂ, ਕਿਉਂਕਿ ਤੁਸੀਂ ਆਪਣਾ ਮੈਜ਼ਰਮੈਂਟ ਦੇ ਕੇ ਆਪਣੀ ਸਟਿਚਿੰਗ ਜਿਹੜੀ ਆਪਣੇ ਅਕੋਰਡਿੰਗ ਕਰਵਾ ਸਕਦੇ ਹੋ। ਇਸ ਦੀ ਆਪਾਂ ਸਟਿਚਿੰਗ ਕੀਤੀ ਹੈ ਅਲੱਗ ਤੋਂ, ਵੈਸੇ ਸਾਰਾ ਕੁਝ ਰੈਡੀ ਸੀ, ਬਸ ਆਪਾਂ ਫਿਟਿੰਗ ਵਗੈਰਾ ਦਿੱਤੀ ਹੋਈ। ਤੁਸੀਂ ਦੇਖ ਸਕਦੇ ਹੋ, ਇਸ ਤਰੀਕੇ ਦਾ ਬਲਾਊਜ਼ ਰਹੇਗਾ ਐਂਡ ਇਸ ਤਰੀਕੇ ਨਾਲ ਬੈਕ ਨੈਕ ਰਹੇਗਾ, ਠੀਕ ਹੈ ਜੀ। ਇਸ ਤਰੀਕੇ ਨਾਲ ਬਹੁਤ ਸੋਹਣੇ ਨੈਟ ਵਾਲੀਆਂ ਇਹਦੀਆਂ ਬਾਹਾਂ ਰਹਿਣਗੀਆਂ। ਬਹੁਤ ਹੀ ਪਿਆਰਾ ਜਿਹਾ ਬਲਾਊਜ਼ ਹੈ ਐਂਡ ਕਿਸੇ ਵੀ ਪਾਰਟੀ ਫੰਕਸ਼ਨ ਦੇ ਉੱਪਰ ਤੁਸੀਂ ਇਹ ਵਾਲੀ ਡਰੈਸ ਜਿਹੜੀ ਵੇਅਰ ਕਰ ਸਕਦੇ ਹੋ। ਲਓ। ਇਸ ਤਰੀਕੇ ਨਾਲ ਕਾਫੀ ਜ਼ਿਆਦਾ ਫਲੇਅਰ ਹੈ ਜੀ, ਤੁਸੀਂ ਦੇਖੋ, ਬਹੁਤ ਪਿਆਰਾ ਜਿਹਾ ਕੇਨ ਵਗੈਰਾ ਲੱਗ ਕੇ ਡਰੈਸ ਜਿਹੜੀ ਰੈਡੀ ਹੋਈ ਹੋਈ ਹੈ, ਠੀਕ ਹੈ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਦੇਖੋ, ਮੈਂ ਇਹ ਨਹੀਂ ਕਹੂੰਗੀ ਕਿ ਸੇਮ ਮਿਲ ਜਾਣਗੀਆਂ, ਹੋ ਸਕਦਾ ਕਿ ਸੇਮ ਨਾ ਮਿਲਣ ਐਂਡ ਹੋ ਵੀ ਸਕਦਾ ਕਿ ਸੇਮ ਮਿਲ ਜਾਣ। ਅਗਰ ਤੁਹਾਨੂੰ ਇਦਾਂ ਦਾ ਕੁਝ ਪਸੰਦ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ। ਅਗਰ ਤੁਸੀਂ ਆਪਣਾ ਖੁਦ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਤਰੀਕੇ ਦਾ ਮਿਲਦਾ ਜੁਲਦਾ ਫੈਬਰਿਕ ਸਾਡੇ ਕੋਲ ਮਿਲ ਜਾਏਗਾ, ਠੀਕ ਹੈ। ਅਗਰ ਤੁਸੀਂ ਰੈਡੀਮੇਡ ਹੀ ਬਾਏ ਕਰਨਾ ਚਾਹੁੰਦੇ ਹੋ, ਸਮ ਟਾਈਮ ਆਪਣਾ ਇਦਾਂ ਹੁੰਦਾ ਕਿ ਬਜਟ ਆਪਣਾ ਬਹੁਤ ਘੱਟ ਹੁੰਦਾ, ਤਾਂ ਤੁਸੀਂ ਇਸ ਤਰੀਕੇ ਨਾਲ ਸਾਡੇ ਤੋਂ ਰੈਡੀਮੇਡ ਵੀ ਬਾਏ ਕਰ ਸਕਦੇ ਹੋ। ਹੁਣ ਤੁਸੀਂ ਕਹੋਗੇ ਕਿ ਅਸੀਂ ਬਾਏ ਕਿੱਦਾਂ ਕਰਾਂਗੇ, ਤੁਸੀਂ ਕਿਹੜਾ ਵੀਡੀਓ 'ਚ ਦਿਖਾਈਆਂ ਨੇ। ਤੁਸੀਂ ਸਾਡੇ ਨਾਲ ਟਾਈਮ ਫਿਕਸ ਕਰਕੇ, ਠੀਕ ਹੈ, ਸਾਡੇ ਨਾਲ ਗੱਲ ਕਰ ਸਕਦੇ ਹੋ ਐਂਡ ਆਪਾਂ ਤੁਹਾਨੂੰ ਦੱਸਾਂਗੇ ਕਿ ਤੁਸੀਂ ਸਾਡੇ ਤੋਂ ਡਰੈਸ ਜਿਹੜੀਆਂ ਉਹ ਕਿਸ ਤਰੀਕੇ ਨਾਲ ਪਸੰਦ ਕਰ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਰਹੇਗਾ ਪਿਓਰ ਔਰਗੈਂਜ਼ਾ ਦਾ ਦੁਪੱਟਾ ਐਂਡ ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਦੁਪੱਟੇ ਨੂੰ ਬਹੁਤ ਹੀ ਸੋਹਣੀ ਜਿਹੀ ਝਾਲਰ ਲੱਗੀ ਹੋਈ ਹੈ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਜੀ। ਲਓ ਜੀ, ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਹੈ, ਕੋਈ ਵੀ ਕਲਰ ਪਸੰਦ ਹੈ, ਚਾਹੇ ਉਹ ਸੂਟ ਹੈ, ਠੀਕ ਹੈ, ਚਾਹੇ ਉਹ ਡਰੈਸ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਤੋਂ WhatsApp ਤੇ ਮੈਸੇਜ ਕਰਕੇ ਸਾਨੂੰ ਜਿਹੜੀ ਪ੍ਰਾਈਸ ਇਹਦੀ ਲੈ ਸਕਦੇ ਹੋ ਸਾਡੇ ਕੋਲੋਂ। ਲਓ ਜੀ, ਸਾਰਾ ਆਪਾਂ ਤੁਹਾਨੂੰ ਪ੍ਰੋਪਰ ਵੀਡੀਓ ਦੇ ਵਿੱਚ ਦੱਸ ਦਿੱਤਾ ਕਿ ਆਪਾਂ ਕਿਸ ਫੈਬਰਿਕ ਦੇ ਉੱਪਰ, ਕਿਹੜੇ ਕਲਰ ਦੇ ਉੱਪਰ, ਕਿਵੇਂ ਕਿਹੜਾ ਵਰਕ ਕੀਤਾ ਹੋਇਆ। ਪਲੀਜ਼ ਅਲੱਗ ਤੋਂ ਕੁਝ ਵਰਕ ਬਾਰੇ ਜਾਂ ਕੁਝ ਨਾ ਪੁੱਛਿਓ, ਕਿਉਂਕਿ ਫੈਬਰਿਕ ਵੀ ਆਪਾਂ ਦੱਸਿਆ ਹੋਇਆ, ਵਰਕ ਵੀ ਤੁਹਾਨੂੰ ਦੱਸਿਆ ਕਿ ਅੱਜ ਤੁਹਾਨੂੰ ਜਿੰਨੀ ਵੀ ਕਲੈਕਸ਼ਨ ਦਿਖਾਈ, ਸਾਰੀ ਹੈਂਡ ਵਰਕ ਦੀ ਦਿਖਾਈ ਹੈ, ਠੀਕ ਹੈ ਜੀ। ਇਸ ਤੋਂ ਇਲਾਵਾ ਤੁਹਾਨੂੰ ਕੋਈ ਆਪਣਾ ਡਿਜ਼ਾਈਨ ਪਸੰਦ ਹੈ, ਪਸ਼ਮੀਨੇ ਦਾ ਤੁਸੀਂ ਸੂਟ ਰੈਡੀ ਕਰਾਉਣਾ ਚਾਹੁੰਦੇ ਹੋ, ਆਰੀ ਵਰਕ 'ਚ ਜਾਂ ਮਸ਼ੀਨ ਵਰਕ 'ਚ, ਤੁਸੀਂ ਸਾਡੇ ਤੋਂ ਕਰਵਾ ਸਕਦੇ ਹੋ। ਔਰ ਰਹੀ ਗੱਲ ਆਰਡਰ ਦੀ, ਆਰਡਰ ਦੇਖੋ ਸਾਡੇ ਕੋਲੋਂ ਕਾਫੀ ਲੰਬੇ ਸਮੇਂ ਤੋਂ ਚੱਲਦੇ ਰਹਿੰਦੇ ਨੇ, ਅਰਾਊਂਡ 5 ਤੋਂ 6 ਮਹੀਨੇ ਪਹਿਲਾਂ ਸਾਡੇ ਕੋਲ ਜਿਹੜੀ ਬੁਕਿੰਗ ਹੋ ਜਾਂਦੀ ਹੈ ਔਰ ਇਸ ਟਾਈਮ ਕਾਫੀ ਜ਼ਿਆਦਾ ਬੁਕਿੰਗ ਹੈ। ਕੁਝ ਭੈਣਾਂ ਦਾ ਮੈਸੇਜ ਆਇਆ ਕਿ ਸਾਨੂੰ ਹਫਤੇ ਦੇ ਸੂਟ ਰੈਡੀ ਕਰ ਦਿਓ। ਦੇਖੋ, ਹਫਤੇ ਦੇ ਸੂਟ ਜਿਹੜਾ ਰੈਡੀ ਕਰਨਾ ਬਹੁਤ ਜ਼ਿਆਦਾ ਮੁਸ਼ਕਲ ਹੈ, ਬਟ ਫਿਰ ਵੀ ਆਪਾਂ ਬਹੁਤ ਘੱਟ ਸਮੇਂ ਦੇ ਵਿੱਚ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਸੂਟ ਜਿਹੜੇ ਉਹ ਰੈਡੀ ਕਰ ਦਈਏ, ਠੀਕ ਹੈ ਜੀ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਵੇਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।